ਬੀਤੇ ਕੁਝ ਦਿਨ ਪਹਿਲਾਂ ਹੁਸ਼ਾਰਪੁਰ ਸ਼ਹਿਰ 'ਚ ਇੱਕ ਜਨਮ ਦਿਨ ਦੀ ਪਾਰਟੀ ਦੌਰਾਨ ਹੁਸ਼ਾਰਪੁਰ ਦੇ ਕੁਝ ਦਲਿਤ ਆਗੂਆਂ ਵਿਚਕਾਰ ਇੱਕ ਲੜਾਈ ਝਗੜਾ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਇਸ ਮਾਮਲੇ ਤੇ ਵਿੱਚ ਇੱਕ ਆਗੂ ਦੇ ਗੰਭੀਰ ਸੱਟਾਂ ਵੀ ਲੱਗੀਆਂ ਸਨ ਜਿਸ ਤੋਂ ਬਾਅਦ ਹੁਸ਼ਾਰਪੁਰ ਦੀ ਥਾਣਾ ਮਾਡਲ ਟਾਊਨ ਪੁਲਿਸ ਵੱਲੋਂ 4 ਵਿਅਕਤੀਆਂ ਵਿਰੁੱਧ ਅਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਸੀ ਹੁਣ ਇਸ ਮਾਮਲੇ ਤੇ ਵਿੱਚ ਕਿਸੇ ਵੀ ਕਥਿਤ ਦੋਸ਼ੀ ਦੀ ਗ੍ਰਿਫਤਾਰੀ ਨਾ ਹੋਣ ਦੇ ਚੱਲਦਿਆਂ ਜ਼ਖਮੀ ਵਿਅਕਤੀ ਦੀ ਧਿਰ ਵੱਲੋਂ ਹੁਸ਼ਾਰਪੁਰ ਸ਼ਹਿਰ ਨੂੰ ਬੰਦ ਕਰਵਾਉਣ ਦਾ ਐਲਾਨ ਕੀਤਾ ਗਿਆ ਸੀ ਜਿਸ ਤੋਂ ਬਾਅਦ ਅੱਜ ਹੁਸ਼ਾਰਪੁਰ ਦੇ ਵਿੱਚ ਵੱਖ ਸੰਗਠਨਾ ਦੇ ਅਗੂਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਸਿੱਧੇ ਤੌਰ ਤੇ ਐਲਾਨ ਕੀਤਾ ਗਿਆ ਕਿ ਉਹ ਕਿਸੇ ਵੀ ਹੌਰਤ ਤੇ ਹੁਸ਼ਾਰਪੁਰ ਸ਼ਹਿਰ ਨੂੰ ਬੰਦ ਨਹੀਂ ਹੋਣ ਦੇਣਗੇ ਇਸ ਮੌਕੇ ਵਕਫਾਕ ਅਗੂਆਂ ਦਾ ਕਹਿਣਾ ਹੈ ਕਿ ਹੁਸ਼ਾਰਪੁਰ ਦੇ ਵਿੱਚ ਹੀ ਇੱਕ ਬਾਹਰੀ ਆਗੂ ਵੱਲੋਂ ਹੁਸ਼ਾਰਪੁਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਨੂੰ ਵੀ ਜਿਸ ਨੂੰ ਕਿ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਹਾਲਾਂਕਿ ਕਿਉਂ ਇਹ ਲੜਾਈ ਹੋਈ ਹੈ ਕਿਉਂ ਇਹ ਨੋਬਤ ਆਈ ਹੈ ਇਸ ਬਾਬਤ ਵੀ ਉਹਨਾਂ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਹੈ ਪਰੰਤੂ ਉਹਨਾਂ ਵੱਲੋਂ ਕਿਤੇ ਨਾ ਕਿਤੇ ਪੁਲਿਸ ਤੇ ਵੀ ਵੱਡੇ ਸਵਾਲ ਚੁੱਕੇ ਗਏ ਨੇ ਕਿ ਜਿਸ ਹਿਸਾਬ ਦੇ ਨਾਲ ਪੁਲਿਸ ਨੇ ਅਰਾਧਾ ਕਤਲ ਦਾ ਮਾਮਲਾ ਦਰਜ ਕੀਤਾ ਹੈ ਨਾ ਤਾਂ ਇੰਨੀ ਕੋਈ ਸਰਟੀਫੀਕੇਟ ਬੱਚੀ ਹੈ ਤੇ ਨਾ ਹੀ ਕੋਈ ਇਸ ਪੱਧਰ ਦੀ ਲੜਾਈ ਹੋਈ ਹੈ ਸੋ ਇਹ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਅਦਾਰਾ ਹੁਸ਼ਾਰਪੁਰ ਦੇ ਨਿਊਜ਼ ਦੀ ਟੀਮ ਵੱਲੋਂ ਇਹ ਦਲਿਤ ਆਗੂ ਜਸਸੀ ਤੱਲਨ ਦੇ ਨਾਲ ਵੀ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪਰੰਤੂ ਉਹਨਾਂ ਵੱਲੋਂ ਫੋਨ ਨਹੀਂ ਚੁੱਕਿਆ ਗਿਆ ਹੋਰ ਕੀ ਕੁਝ ਕਹਿਣਾ ਹੈ ਦਲਿਤ ਆਗੂਆਂ ਦਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਕੀ ਨਾਮ ਹੈ ਤੁਹਾਡਾ ਭਾਈ ਆ ਸਭ ਤੋਂ ਪਹਿਲਾਂ ਜਪੀਮ ਜਪਾ ਭਾਰਤ ਮੇਰਾ ਨਾਮ ਅਨਿਲ ਵਾਗਾ ਪ੍ਰਧਾਨ ਅੰਬੇਡਕਰ ਫੋਰਸ ਪੰਜਾਬ ਠੀਕ ਹੈ ਜੀ ਅਕਸ ਕਾਨਫਰੈਂਸ ਕਰ ਰਹੇ ਹਾਂ ਕੀ ਗੱਲਬਾਤ ਹੈ ਕੀ ਮਾਮਲਾ ਪਿਆ ਦੇਖੋ ਜਿਹੜੀ ਇੱਕ ਤਰੀਕ ਰਾਤ ਨੂੰ ਲੜਾਈ ਹੋਈ ਆ 1 ਅਗਸਤ ਰਾਤ ਨੂੰ ਜਿਹੜੀ ਲੜਾਈ ਹੋਈ ਆ ਹਨਾ ਉਹ ਮੇਰਾ ਜਨਮ ਦਿਨ ਸੀ ਜਿਹਦੇ ਵਿੱਚ ਸਾਰਿਆਂ ਨੂੰ ਜਿਹੜੇ ਆਪਣੇ ਯਾਰ ਦੋਸਤ ਸੀ ਜਿਹੜੇ ਸਮਾਜਿਕ ਉਦਧਾਰ ਵੀ ਸੀਗੇ ਉਹ ਸਾਰੇ ਆਏ ਸੀ ਬੜੀ ਵਧੀਆ ਜਿਹੜੀ ਪਾਰਟੀ ਸੀ ਉਹ ਚੱਲਦੀ ਪਈ ਸੀ ਪਤਾ ਨਹੀਂ ਕਿਸ ਗੱਲ ਤੋਂ ਇਹਨਾਂ ਦੀ ਟਕਰਾਰ ਹੋਈ ਤੇ ਆਪਾਂ ਉੱਥੇ ਜਿਹੜਾ ਵਾਈਟ ਹਾਊਸ ਰੈ residant ਆ ਉਹਦੇ ਵਿੱਚ ਆਪਾਂ ਜਿਹੜੀ ਉਹ ਲੜਾਈ ਉੱਥੇ ਰਕਵਾਤੀ ਆਪਾਂ ਦੋਨਾਂ ਧਿਰਾਂ ਨੂੰ ਸ਼ਾਂਤ ਕੀਤਾ ਤੇ ਜਿਹੜਾ ਡਾਕਟਰ ਮਨਨ ਸੀ ਉਹ ਆਪਣੇ ਘਰੋਂ ਚਲੇ ਗਿਆ ਉਸ ਤੋਂ ਬਾਅਦ ਉਹਨੇ ਉੱਥੇ ਜਾ ਕੇ ਇਹਨਾਂ ਨੂੰ ਅਮਨ ਉਹਨਾਂ ਦੁਆਰਾ ਫੋਨ ਕੀਤਾ ਕਿ ਮੈਂ ਤੈਨੂੰ ਦੇਖਣਾ ਕਿ ਤੂੰ ਉੱਥੇ ਆ ਜਾ ਫਿਰ ਇਹ ਵੀ ਇਹਨਾਂ ਨੂੰ ਆਪਾਂ ਬੜਾ ਰੋਕੇ ਚਲੋ ਛੱਡੋ ਕੋਈ ਗੱਲ ਨਹੀਂ ਜੇ ਕਿਉਂ ਗੱਲਬਾਤ ਹੋ ਗਈ ਹੈ ਤੈਨੂੰ ਰਹਿਣ ਦੋ ਨਾ ਕਿ ਕੱਲ ਨੂੰ ਫੇਰ ਇਕੱਠੇ ਹੋਣਾ ਆਪਾਂ ਤੇ ਉਹ ਮਨਨ ਨੇ ਉਹਨਾਂ ਨੂੰ ਫੋਨ ਕੀਤਾ ਤੇ ਇਹ ਉੱਥੇ ਚਲੇ ਗਏ ਜਦੋਂ ਉੱਥੇ ਗਏ ਆ ਤੇ ਮਨਨ ਨੇ ਸਪਰੇਅ ਪਾਈ ਆ ਜਿਹੜੀ ਪੇਪਰ ਸਪਰੇਅ ਹੁੰਦੀ ਆ ਪੇਪਰ ਸਪਰੇਅ ਮਨਨ ਨੇ ਇਹਨਾਂ ਦੇ ਪਾਤੀ ਉੱਥੇ ਇਹਨਾਂ ਦੀ ਲੜਾਈ ਹੋ ਗਈ ਜਿਆਦਾ ਹਨਾ ਹਥਿਆਰ ਤਾਂ ਚਲੋ ਨਾ ਕੋਈ ਨਹੀਂ ਸੀ ਮੰਲੇ ਚਲੋ ਜਿਹੜੀ ਉਹਦੇ ਸਿਰ ਤੇ ਛੱਟ ਲੱਗੀ ਉਹ ਵੀ ਮਤਲਬ ਮਾੜੀ ਗੱਲ ਆ ਕਿ ਛੱਟ ਨਹੀਂ ਲੱਗਣੀ ਚਾਹੀਦੀ ਸੀ ਪਹਿਲੀ ਗੱਲ ਤਾਂ ਲੜਾਈ ਨਹੀਂ ਹੋਣੀ ਚਾਹੀਦੀ ਸੀ ਕਿ ਨਾ ਜੇ ਕੋਈ ਗੱਲਬਾਤ ਹੋ ਵੀ ਗਈ ਚਲੋ ਸਿਹਰੀ ਬੈਠ ਕੇ ਉਹ ਹੋ ਜਾਣਾ ਸੀਗਾ ਪਰ ਚਲੋ ਉਹਦੇ ਵੀ ਜਿਹੜੀ ਛੱਟ ਲੱਗੀ ਉਹ ਤੋਂ ਵੀ ਸਾਨੂੰ ਬੜਾ ਦੋਖਾ ਤੇ ਉਸ ਤੋਂ ਬਾਅਦ ਵਿੱਚ ਜੋ ਵੀ ਸਾਰਾ ਕੁਝ ਹੈਗਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਵੀ ਮੀਡੀਆ ਤੇ ਉਹਨਾਂ ਨੇ ਪਾਇਆ ਜਾਂ ਕੁਝ ਵੀ ਹੋਇਆ ਨਾ ਅਸੀਂ ਚਾਹੁੰਦੇ ਸੀ ਕਿ ਚਲੋ ਜੇ ਛੱਟ ਲੱਗੀ ਵੀ ਆ ਜਾਂ ਕੁਝ ਵੀ ਇੱਥੇ ਬੈਠ ਕੇ ਉਹਦਾ ਕੋਈ ਨਾ ਕੋਈ ਦੁਆਰਾ ਜਿਹੜਾ ਹੱਲਾ ਉਹ ਕੱਢਿਆ ਜਾਵੇ ਹੁਣ ਸਾਰੀਆਂ ਸੰਸਥਾਵਾਂ ਦੇ ਕੱ ਕਿ ਜਿਹੜੀ 307 ਇੱਕ ਪ੍ਰੈਸ਼ਰ ਅੰਡਰ ਆ ਕੇ ਲਗਾਈ ਗਈ ਆ ਹਨਾ ਕੁਝ ਸ਼ਹਿਰ ਦੇ ਬਾਹਰਲੇ ਬੰਦੇ ਆ ਹਨਾ ਇੱਕ ਪ੍ਰਧਾਨ ਆ ਜਸਸੀਤਲ ਨੂੰ ਤੁਸੀਂ ਜਾਣਦੇ ਆ ਜਿਹਨੇ ਪੋਸਟ ਪਾਈ ਆ ਕਿ ਤਿੰਨ ਦਿਨ ਬਾਅਦ ਸ਼ਹਿਰ ਬੰਦ ਕਰਾਵਾਂਗੇ ਕਿ ਉਹਨਾਂ ਦੇ ਪ੍ਰੈਸ਼ਰ ਅੰਡਰ ਆ ਕੇ ਜਿਹੜੀ 307 ਦੀ ਧਾਰਾ ਆ ਉਹ ਲਗਾਤੀ ਗਈ ਆ ਅਸੀਂ ਕੱਲ ਐਸਸੀ ਨੂੰ ਮਿਲੇ ਸੀਗੇ ਤੇ ਉਹਨਾਂ ਨੂੰ ਇੱਕ ਇਨਕੁਆਰੀ ਦੀ ਜਿਹੜੀ ਐਪਲੀਕੇਸ਼ਨ ਆਪਾਂ ਦਿੱਤੀ ਆ ਤੇ ਸਾਬ ਨੂੰ ਰਿਕੁਐਸਟ ਵੀ ਕੀਤੀ ਆ ਕਿ ਜੋ ਵੀ ਹੈਗਾ ਆ ਜੋ ਜੈਨੂਨਾ ਧਾਰਾ ਉਹ ਚਾਹੇ ਤੁਸੀਂ ਰਹਿਣ ਪਰ ਜਿਹੜੀ 307 ਲਾ ਕੇ ਆਪਾਂ ਉਹਨਾਂ ਮੁੰਡਿਆਂ ਦਾ ਜਿਹੜਾ ਭੂ ਵਿਖ ਜਿਹੜਾ ਖਰਾਬ ਆ ਉਹ ਨਾ ਕਰੀਏ ਹਨਾ ਅਸੀਂ ਵੀ ਇਹ ਵੀ ਨਹੀਂ ਚਾਹਦੇ ਜੇ ਲੜਾਈ ਹੋਊਗੀ ਤਾਂ ਆਪਾਂ ਉਹਨਾਂ ਨੂੰ ਮਾਰ ਹੀ ਦੇਣਾ ਵਾ ਤੇ ਹੁਣ ਪਰਚਾ ਕਿੰਨੇ ਜਣੇ ਤੇ ਹੋਇਆ ਜੀ ਪਰਚਾ 4 ਜਣੇ ਤੇ ਆਇਆ ਇਹ ਕਿਹੜਾ ਕਿਹੜਾ ਤੇ ਆਇਆ ਇਹ ਇੱਕ ਆਪਣੇ ਸਿੰਘ ਅਮਨ ਹਨਾ ਇੱਕ ਪਾਲਾ ਲਾਡਾ ਤੇ ਇੱਕ ਬਾਪ ਭਜੀਆ ਚੌਥੇ ਬਸ 4 ਜਣੇ ਆਇਆ 4 ਜਣੇ ਦੇ ਪਰਚਾ ਜਿਹੜਾ ਪਰਚਾ ਹੈ ਸਾਰੇ ਇੱਕ ਹੀ ਮੂਵਮੈਂਟ ਦੇ ਵਿੱਚ ਇਕੱਠਾ ਆ ਜਾਨੇ ਉਹ ਬਾਹਰਲੇ ਬੰਦੇ ਨੇ ਆ ਕੇ ਉਹਦੀ ਅਪ੍ਰੈਚੇਟ ਪਰਚਾ ਕਰਨਾ ਕਿੰਨਾ ਕਿ ਜਾਇਜ਼ ਨਹੀਂ ਬਿਲਕੁਲ ਨਹੀਂ ਜਾਇਜ਼ ਆ ਦੇਖੋ ਹੁਣ ਵੀ ਹੁਣ ਵੀ ਜਦੋਂ ਸਾਡੀ ਤਾਂ ਇਹ ਸੀਗੀ ਕਿ ਸੀਨਾਂ ਦਾ ਬਿਠਾ ਕੇ ਆਪਸ ਵਿੱਚ ਕੰਪਰੋਮਾਈਜ਼ ਕਰਾ ਦਈਏ ਹਨਾ ਕੀ ਆਪਾਂ ਕਿਸੇ ਲਾਈਫ ਨੂੰ ਖਰਾਬ ਕਿਉਂ ਕਰਨਾ ਵਾ ਹੁਣ ਦੇਖੋ ਆ ਕੱਲ ਦੀ ਗੱਲ ਆ ਕੱਲ ਦਸਤੀ ਤਲਨ ਨੇ ਬਿਆਨ ਲਗਾਇਆ ਕਿ ਇਸੀ ਜੇ 3 ਦਿਨ ਚ ਕਾਰਵਾਈ ਨਹੀਂ ਹੋਈ ਤੇ ਹਿਸ਼ਾਰ ਪ੍ਰਬੰਧ ਕਰਾਵਾਂਗੇ ਅਸੀਂ ਇੱਥੇ ਸਾਰੇ ਜਣੇ ਬੈਠੇ ਆ ਅਸੀਂ ਸ਼ਹਿਰ ਦੀ ਬੜੀ ਦੂਰ ਦੀ ਗੱਲ ਆ ਉਹਨੂੰ ਕਹਣਾ ਇੱਕ ਦੁਕਾਨ ਬੰਦ ਆ ਕੇ ਕਰਾ ਕੇ ਦਿਖਾ ਸਾਡੇ ਸ਼ਹਿਰ ਦੇ ਵਿੱਚ ਕੋਈ ਬਾਹਰਲਾ ਬੰਦਾ ਕਿੱਦਾਂ ਸ਼ਹਿਰ ਬੰਦ ਕਰਾ ਦੇਊਗਾ ਨਾਲੇ ਚੱਕਰਾਬ ਜਿਹੜਾ ਇੱਕ ਕੁਝ ਮਾਇਆ ਨਾਲ ਤੁਸੀ ਸੰਬੰਧਤ ਹੋ ਸਾਰੇ ਐਸਸੀ ਭਾਈਚਾਰੇ ਨਾਲ ਸੰਬੰਧਤ ਆ ਤੁਸੀਂ ਵੀ ਆਖੂ ਹੋ ਮੰਨ ਲਵੀ ਆਖੂ ਆ ਤਰੋ ਜੇ ਖਾਦੀ ਕੀਤੀ ਕਰਾਜ ਬਿਆਹ ਹੁੰਦਾ ਉਹ ਵੀ ਲੜਾਈ ਹੋ ਜਾਂਦੀ ਲੜਾਈ ਹੋ ਜਾਂਦੀ ਆ ਵਧੀ ਜਾਂਦੀ ਆ ਮਾਹੌਲ ਪਰ ਪਰਤੀਆਂ ਤੱਕ ਗੱਲ ਪਹੁੰਚ ਜਾਣਾ ਜਾਂ ਫਿਰ ਇਹ ਸ਼ਹਿਰ ਬੰਦ ਕਰਾਉਣ ਦੀ ਜਿਹੜੀ ਉਹ ਕਾਲ ਦੇ ਦੇ ਨੇ ਇਸ਼ਾਰੀਆਂ ਦਾ ਕੀ ਕਸੂਰ ਆ ਜੀ ਦੇਖੋ ਉਹੀ ਮੈਂ ਉਹੀ ਗੱਲ ਕਰ ਰਿਹਾ ਹਾਂ ਕਿ ਕੁਝ ਸ਼ਰਾਰਤੀ ਅੰਸਰ ਆ ਜਿਹੜੇ ਇਸ ਲੜਾਈ ਨੂੰ ਇੱਕ ਰਾਜਨੀਤਿਕ ਹਨਾ ਮੋੜ ਦੇ ਕੇ ਮਤਲਬ ਉਹ ਮਾਹੌਲ ਖਰਾਬ ਕਰ ਰਹੇ ਆ ਕਿ ਅਗਲਿਆਂ ਨੂੰ ਲਾਗੇ ਲਿਆਂਦੀ ਵੀ ਆਏ ਨਾ ਉਹਨਾਂ ਦੇ ਵਿੱਚ ਜਿਹੜੀ ਦੁਸ਼ਮਣੀ ਆ ਉਹਨੂੰ ਹੋਰ ਵਧਾ ਰਹੇ ਆ ਤੇ ਅਸੀਂ ਤਾਂ ਇਹੀ ਚਾਹਦੇ ਆ ਕਿ ਅਸੀਂ ਸ਼ਹਿਰ ਨਹੀਂ ਬੰਦ ਹੋਣ ਦਵਾਗੇ ਜਿਹੜਾ ਮਰਜ਼ੀ ਆ ਜਾਵੇ ਨਹੀਂ ਬੰਦ ਹੋਰ ਦਾਂਗੇ ਮਤਲਬ ਨਹੀਂ ਨਾ ਹੋਰ ਦਵਾਂਗੇ ਜੋ ਵੀ ਨਜਾਇਜ਼ ਚਲੋ ਅਸੀਂ ਸਾਨੂੰ ਦੋਖਾ ਕਿ ਉਹਦੇ ਵੀ ਸੱਤਾਵਧੀਆਂ ਨਹੀਂ ਬਜਣੀ ਚਾਹੀਦੀ ਸੀਗੀਆਂ ਪਰ ਜੋ ਪ੍ਰਸ਼ਾਸਨ ਨੇ ਇੱਕ ਤਰਫਾ ਜਿਹੜੀ ਗੱਲਬਾਤ ਜਾਂ ਕਿਸੇ ਦੇ ਪ੍ਰੈਸ਼ਰ ਨੇ ੜਾ ਕੇ ਉਹਨਾਂ ਤੇ ਜਿਹੜੀ 307 ਤਰੀ ਧਾਰਾ ਨਜਾਇਜ਼ ਲਾਤੀ ਆ ਅਸੀਂ ਉਹ ਵੀ ਚਾਹੁੰਦੇ ਕਿ ਉਹ ਜਿਹੜੀ ਧਾਰਾ ਟੁੱਟੀ ਆ ਆਮ ਤੌਰ ਤੇ ਆਪਾਂ ਦੇਖਦੇ ਹਾਂ 170 ਬਹੁਤ ਵੱਡੀ ਘਰਾ ਕਤਲ ਜਾਂ ਜਿਹਨੂੰ ਅਸੀਂ ਕਹਿੰਦੇ ਨੇ ਇਹ ਧਾਰਾ ਉਦੋਂ ਲੱਗਦੀ ਹੈ ਜਦੋਂ ਕੋਈ ਖੰਡੇ ਕਰਪਾਨਾ ਜਾਂ ਗੋਲੀਆਂ ਵਗੈਰਾ ਚਲੇ ਹੋਣਾ ਤੁਸੀਂ ਵੀ ਜਾਣਦੇ ਹੋ ਤਾਂ ਕੀ ਜਦੋਂ ਉਹਦੇ ਮਾਲਤ ਤੇ ਹਮਲਾ ਹੋਇਆ ਜਦੋਂ ਉਹਦੀ ਕੁੱਟਮਾਰ ਹੋਈ ਕੋਈ ਖੰਡੇ ਕਰਪਾਨਾ ਵੀ ਮਾਰਿਆ ਜਾਂ ਕੁਝ ਚੀਜ਼ ਉਹਨਾਂ ਦੇ ਕੋਲ ਕੋਈ ਹਥਿਆਰ ਨਹੀਂ ਪੂਰੀ ਵੀਡੀਓ ਵੀਡੀਓ ਹੈਗੀ ਆ ਸੀਸੀਟੀ ਵੀ ਕੈਮਰੇ ਦੀ ਉਹਨਾਂ ਦੇ ਕੋਲ ਕੋਈ ਹਥਿਆਰ ਨਹੀਂ ਸੀਗਾ ਜਿਹੜੀ ਉਹਦੇ ਸਿਰ ਤੇ ਸੱਟ ਵੀ ਲੱਗਈ ਹੈ ਨਾ ਉਹ ਵੀ ਜਿੱਦਾਂ ਕਹ ਲਓ ਉਹ ਇਦਾਂ ਹੀ ਸੱਟ ਲੱਗੀ ਆ ਕਿਸੇ ਦੇ ਕੋਲ ਕੋਈ ਵੀ ਹਥਿਆ ਜਿਹੜੀ ਬਲੈਕ ਪੇਪਰ ਮਾਦ ਨੇ ਆਪ ਫੋਨ ਕਰਕੇ ਬੰਦੇ ਨੂੰ ਕਹਿੰਦੇ ਮਾਦ ਨੇ ਆਪ ਫੋਨ ਕੀਤਾ ਸੀ ਕੀ ਕੀ ਸ਼ਬਦਾਬਲੀ ਸੀ ਮਤਲਬ ਕਿ ਲੜਨ ਵਾਲੇ ਮੋੜ ਤੇ ਉਹਦੇ ਭਰਾ ਬੰਦੇ ਨਹੀਂ ਨਹੀਂ ਉਹਨੇ ਕਿਹਾ ਕਿ ਮੈਂ ਤੁਹਾਨੂੰ ਦੇਖਣਾ ਤੂੰ ਆ ਜਾ ਉਹਦੇ ਬੰਦੇ ਉਹਦੇ ਇਕੱਠੇ ਕਿਤੇ ਸੀ ਮੋਰੇ ਉਹਦੇ ਵੀ ਕੋਈ ਦੇਖੋ ਉਹਨਾਂ ਨਾਲ ਗੱਡੀ ਆਈ ਸੀ ਇੱਕ ਆਈ 20 ਗੱਡੀ ਸੀਗੀ ਗੱਡੀ ਦੇ ਵਿੱਚ ਦੋ ਤਿੰਨ ਬੰਦੇ ਸੀ ਉਹ ਬੱਕਰੀ ਗੱਲ ਹੈ ਕਿ ਉਹ ਵਿੱਚ ਪਏ ਨਹੀਂ ਪਰ ਆਏ ਸੀ ਨਾਲ ਉਹਦੇ ਉਹ ਵੀ ਸੀ ਸੀਟੀਵੀ ਵਾਡੇ ਪਾਰਟੀ ਦੇ ਲੜਾਈ ਹੋਈ ਆ ਇਹਨੂੰ ਸਿਆਸੀ ਮੁੱਦਾ ਕਿਉਂ ਬਣਾਇਆ ਜਾ ਰਿਹਾ ਕੀ ਕਾਰਨ ਹੈ ਦੇਖੋ ਇਹ ਤਾਂ ਹੁਣ ਅਸੀਂ ਕਿਦਾ ਦੱਸ ਸਕਦੇ ਹਾਂ ਕਿ ਸਨ ਹੁਣ ਅਗਲੇ ਬੰਦੇ ਨੇ ਮੰਨਦਾ ਕੀ ਪਤਾ ਮੈਂ ਤੁਹਾਨੂੰ ਦੱਸ ਰਿਹਾ ਕਿ ਕੁਝ ਸ਼ਹਿਰ ਦੇ ਬਾਹਰਲੇ ਬੰਦੇ ਆ ਜਿਹੜੇ ਮਤਲਬ ਪ੍ਰਸ਼ਾਸਨ ਤੇ ਵੀ ਦਬਾਅ ਪਾ ਰਹੇ ਆ ਕਦੀ ਸ਼ਹਿਰ ਬੰਦ ਕਰਾਂਦੀਆਂ ਜਿਹੜੀਆਂ ਉਹ ਧਮਕੀਆਂ ਦੇ ਰਹੇ ਆ ਹਨਾ ਕਿ ਉਹ ਸ਼ਹਿਰਲੇ ਬੰਦੇ ਆ ਜਿਹੜੇ ਸਾਡੇ ਹਿਸ਼ਾਰ ਪਰ ਮਤਲਬ ਬਾਹਰਲੇ ਬੰਦੇ ਆ ਸਵਾਰ ਸਵਾਰ ਤਾਂ ਮਾਤਾ ਨੂੰ ਉਹੀ ਪੁੱਛਿਆ ਸੀਗਾ ਪਹਿਲਾਂ ਵੀ ਤੁਸੀਂ ਵੀ ਗਰੀਤ ਭਾਈਚਾਰੇ ਨਾਲ ਸੰਬੰਧਤ ਹੋ ਜੱਸੀ ਥੱਲਣਾ ਭਾਜੀ ਆਹੋ ਚਲੋ ਬੜੇ ਸਨਮਾਨਜੂਬ ਆ ਉਹ ਵੀ ਐਸੀ ਭਾਈਚਾਰੇ ਨਾਲ ਸੰਬੰਧਤ ਆ ਤੁਸੀਂ ਆਪ ਹੀ ਕੋਈ ਮੋਤਵਾਰ ਬੰਦੇ ਇਕੱਠੇ ਘੁੱਟਿਆ ਕੇ ਪ੍ਰਾਪੰਧੀ ਦੇ ਕੋਲ ਤੇ ਟੇਬਲ 'ਤੇ ਬੋਲ ਕਰਕੇ ਗ ਅਸੀਂ ਕੱਲ ਸਾਰੇ ਇਕੱਠੇ ਹੋ ਕੇ ਗਏ ਸੀ ਕਿ ਯਾਰ ਜੋ ਹੋ ਗਿਆ ਹੋਣਾ ਉਹਨੂੰ ਛੱਡੋ ਤੇ ਆਪਸ ਆਪਾਂ ਇੱਕੋ ਸ਼ਹਿਰ ਚ ਰਹਿਣਾ ਛੋਟਾ ਜਿਹਾ ਸ਼ਹਿਰ ਹੈ ਨਾ ਤੇ ਦੁਬਾਰਾ ਆਪਾਂ ਆਪਣੇ ਭਾਈਚਾਰੇ ਨੂੰ ਕੈਮ ਕਰੀਏ ਪਰ ਉਹਨਾਂ ਨੇ ਮਤਲਬ ਸਾਡੀ ਗੱਲ ਨੂੰ ਮਤਲਬ ਇਗਨੋਰ ਹੀ ਕੀਤਾ ਉਹਨਾਂ ਨੇ ਤੇ ਬਲੈਕ ਪੇਪਰ ਜਦੋਂ ਮਾਰੀ ਉਹ ਤੋਂ ਫਿਲਮ ਹੋਰ ਬਣਿਆ ਸੀ ਉਹ ਬਹੁਤ ਖਤਰਨਾਕ ਹੁੰਦੀ ਉਹ ਤੇ ਚਲੋ ਮੈਨੂੰ ਇਸ ਗੱਲ ਦਾ ਨਹੀਂ ਪਤਾ ਪਰ ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੇ ਮਤਲਬ ਉੱਥੇ ਸਾਹ ਲੈਣਾ ਉੱਥੋਂ ਆਲਾ ਪਏ ਸੀਗੇ ਸਾਹ ਲੈਣਾ ਔਖਾ ਹੋ ਗਿਆ ਸੀਗਾ ਤੇ ਕਿਸੇ ਦੇ ਫੇਸ ਤੇ ਲਿਖੀ ਫੇਸ ਤੇ ਕਾਰਨ ਕੀ ਹੋਇਆ ਕਾਰਨ ਕੀ ਰਹੀ ਡੂ ਲੜਾਈ ਬੱਤ ਦੇਖੋ ਕਾਰਨ ਕੋਈ ਗਲਤ ਹੋ ਜਾਊਗਾ ਜਿੱਥੋਂ ਟੂਟ ਨੰਨਾ ਸ਼ੁਰੂ ਹੋਈ ਜਾਂਦੀ ਕੋਈ ਗੱਲ ਵਾਸ ਨਹੀਂ ਦੇਖੋ ਜਿਹੜਾ ਮੱਲ ਆ ਨਾ ਮੱਲ ਤੁਹਾਨੂੰ ਪਤਾ ਸਾਰੇ ਪ ਜਾਣਦੇ ਹੀ ਆ ਛੋਟੇ ਜਿਹੇ ਸ਼ਹਿਰ ਆ ਉਹਨੂੰ ਮਜ਼ਾਕ ਕਰਨ ਦੀ ਆਪਾਂ ਉਹਨੇ ਬੋਲੀ ਜਾਣਾ ਬੋਲੀ ਜਾਣਾ ਨਾ ਤੇ ਚਲੋ ਉਹਦੇ ਮਨ 'ਚ ਕੁਛ ਸਿਗਾ ਨਹੀਂ ਸਿਗਾ ਪਰ ਉਹ ਬਸ ਇਹੀ ਜਦੋਂ ਮਜ਼ਾਕ-ਮਜ਼ਾਕ ਦੇ ਵਿੱਚ ਨਾ ਉਹ ਟਕਰਾਰ ਹੋ ਗਈ ਜਾਂ ਕੋਈ ਗੱਲ ਇਦਾਂ ਹੀ ਹੋਈ ਗਈ ਉਹਨਾਂ ਨੂੰ ਹਰਟ ਕੀਤੀ ਤੇ ਉੱਥੇ ਬਹਿਸ ਫੜਾਈ ਹੋ ਗਈ ਬਹਿਸ ਤੋਂ ਬਾਅਦ ਵਿੱਚ ਉੱਥੇ ਜ਼ਿਆਦਾ ਮਤਲਬ ਗਰਮੋ-ਗਰਮੀ ਹੋ ਗਈ ਚਲੋ ਆਪਾਂ ਉਹਤੇ ਛੜਾ ਕੇ ਘਰ ਭੇਜ ਦਿੱਤੇ ਸੀਗੇ ਉਸ ਤੋਂ ਬਾਅਦ ਵਿੱਚ ਜ ਉਨੇ ਦੁਆਰਾ ਕਾਲ ਕੀਤੀ ਫਿਰ ਦੁਆਰਾ ਵੀ ਚਲੇ ਗਏ ਮਤਲਬ ਫੇਰ ਸੀ ਰੁਕ ਅਸੀਂ ਉਹਨਾਂ ਨੂੰ ਉਦੋਂ ਵੀ ਰੋਕਿਆ ਕਿ ਤੁਸੀਂ ਰਹਿਣ ਦਾ ਕੋਈ ਗੱਲ ਨਹੀਂ ਸਵੇਰੇ ਗੱਲ ਕਰ ਲਾਂਗੇ ਪਰ ਨਹੀਂ ਰੁਕੇ ਅਗਲੇ ਹੁਣ ਕੀ ਕਰ ਸਕਦੇ ਸੀ ਆਪਾਂ ਇੱਕ ਵਾਰ ਕੀਤੀ ਸੀ ਹਾਂਜੀ ਡਰਿੰਕਸ ਦਾ ਸਾਰਾ ਨਹੀਂ ਕੀਤੀ ਸੀਗੀ ਵੱਡੇ ਪਾਰਟੀ ਸੈਟਿੰਗ ਤੇ ਚਲਣੀ ਸੀ ਉਸ ਤੋਂ ਪਹਿਲਾਂ ਮਾਹੌਲ ਬਣਿਆ ਕੋਈ ਤਾਂ ਮਜ਼ਾਕ ਦੇ ਵਿੱਚ ਜਿਹੜੀ ਗੱਲ ਨਹੀਂ ਨਹੀਂ ਮਜ਼ਾਕ ਤੇ ਗੱਲਾਂ ਤਾਂ ਕਰਦੇ ਹੀ ਪਰ ਲੜਾਈ ਨਹੀਂ ਹੋਈ ਕਦੀ ਹੈਨਾ ਲੜਾਈ ਫਸਟ ਟਾਈਮ ਹੀ ਹੋਈ ਹੈ ਇਹ ਕੋਈ ਇਦਾਂ ਨਹੀਂ ਸੀ ਕੋਈ ਦੁਸ਼ਮਣ ਕੋਈ ਨਹੀਂ ਸੀ ਜਦੀਪ ਕਟੋਚਾ ਜੀ ਤੇ ਕੀ ਹੋਣਾ ਜਿਹੜੀ ਸ਼ਹਿਰ ਦੀ ਬੰਦ ਕਾਹ ਦੀ ਕੀਤੀ ਮਦਦ ਨਹੀਂ ਕਾਹ ਦੀ ਕੀਤੀ ਗਈ ਆ ਦੂਸਰੀਆਂ ਜਿASE ਬੰਦੀਆਂ ਉਹ ਤੁਸੀਂ ਕਹਿੰਦੇ ਅਸੀਂ ਕਰਾਉਣ ਨਹੀਂ ਦੇਣਾ ਛੇਵਲ ਟੋਕਨ ਨਾਲ ਮਸਲਾ ਹੱਲ ਹੋ ਸਕਦਾ ਹੈ ਕਿਉਂ ਤੱਕ ਕਰਾਉਣ ਦੀ ਸਥਿਤੀ ਪੈਦਾ ਕਰਦੇ ਹੋ ਬਿਲਕੁਲ ਹੋ ਸਕਦਾ ਜੀ ਸਭ ਤੋਂ ਪਹਿਲੇ ਜਿਹੜੀ ਮਹੱਤਵਪੂਰਨ ਗੱਲ ਘੱਟ ਰਹੇਗੀ ਕੀ ਚਾਹੀਦਾ ਤੁਹਾਨੂੰ ਕਰਨਾ ਸਰ ਜੀ ਇੱਕ ਦੋ ਗੱਲਾਂ ਕਰਨਾ ਚਾਹੁੰਦਾ ਮੈਂ ਸਭ ਤੋਂ ਪਹਿਲੇ ਤਾਂ ਇਸ ਜਿਹੜਾ ਹੁਸ਼ਿਆਰਪੁਰ ਦੀ ਲੜਾਈ ਹੈ ਹੁਸ਼ਿਆਰਪੁਰ ਦਾ ਸਾਡੇ ਸਮਾਜ ਦੀ ਆਪਸੀ ਜਿਹੜੀ ਹੈਗੀ ਗੱਲਬਾਤ ਹੈ ਉਹਦੇ ਵਿੱਚ ਬਾਹਰਲੇ ਬੰਦਿਆਂ ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ ਕੁਝ ਛਰਾਰਤੀ ਅੰਸਰ ਜ ਉਸ਼ਿਆਰ ਕੋਦੇ ਮੋਹਲ ਨੂੰ ਖਰਾਬ ਕਰਨਾ ਚਾਹੁੰਦੇ ਆ ਮਲ ਉਹ ਵੀ ਸਾਡਾ ਆਪਣਾ ਹੀ ਹੈ ਸੱਟਾਂ ਲੱਗੀਆਂ ਬਹੁਤ ਗਲਤ ਹੈ ਪਰ ਕੱਲ ਅਸੀਂ ਜਦੋਂ ਐਸਐਸਪੀ ਸਾਹਿਬ ਨੂੰ ਮਿਲ ਕੇ ਉਹਨੂੰ ਮਿਲਣ ਗਏ ਤਾਂ ਉਹਨਾਂ ਦੀ ਸ਼ਬਦਾਵਲੀ ਉੱਤੇ ਇਹ ਸੀ ਕਿ ਐਸਐਸਪੀ ਸਾਹਿਬ ਨੇ ਮੈਨੂੰ ਖੁਸ਼ ਕਰਨ ਲਈ ਦਬਾਅ ਵਿੱਚ ਆ ਕੇ 307 ਲਗਾਈ ਹੈ ਉਹਦੇ ਵਾਇਲਡ ਸੀ ਇਹ ਅਸੀਂ ਉੱਤੇ ਮਜੂਰ ਸੀ ਅਜੇ ਮਲ ਦੇ ਇਹ ਅਸੀਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਆ ਕਿ ਜੇ ਪ੍ਰਸ਼ਾਸਨ ਇੱਕ ਬੰਦੇ ਨੂੰ ਖੁਸ਼ ਕਰਨ ਲਈ ਕਿਸੇ ਤਿੰਨ ਚਾਰ ਜਿੰਦਿਆਂ ਨੂੰ ਖਰਾਬ ਕਰ ਦੇਗਾ ਪ੍ਰਸ਼ਾਸਨ ਤੇ ਵੀ ਇਹ ਕੁਐਸਚਨ ਪੁੱਛਣਾ ਕਰਨਾ ਚਾਹੁੰਦੇ ਆ ਇਸ ਦੇ ਨਾਲ ਨਾਲ ਜਿਹੜਾ ਇਹ ਬਾਹਰ ਅ ਅੱਜ ਕੱਲ ਸਾਡੇ ਮਿਲਣ ਤੋਂ ਬਾਅਦ ਜੱਸੀ ਦੱਲਨ ਬੋਲੋ ਇੱਕ ਬੰਦੀ ਕਾਲ ਦਿੱਤੀ ਗਈ ਹੈ ਅਸੀਂ ਉਹਦਾ ਵਿਰੋਧ ਕਰਦੇ ਹਾਂ ਹੁਸ਼ਿਆਰਪੁਰ ਵਿੱਚ ਬੰਦ ਦਾ ਜੋ ਵੀ ਪ੍ਰੋਗਰਾਮ ਅਜੰਡਾ ਰੱਦਿਆ ਜਾ ਸਕਦਾ ਹੁਸ਼ਿਆਰਪੁਰ ਦੀ ਆਪਣੀ ਸੋਚ ਦੇ ਮੁਤਾਬਕ ਆਪਣੀਆਂ ਸੰਸਥਾਵਾਂ ਦੇ ਸੋਚ ਦੇ ਮੁਤਾਬਕ ਰੱਦਿਆ ਜਾ ਸਕਦਾ ਅਸੀਂ ਬਾਹਰਲੇ ਕਿਸੇ ਬੰਦੇ ਦੇ ਕਾਲ ਦੇ ਉੱਤੇ ਹੁਸ਼ਿਆਰਪੁਰ ਬੰਦ ਨਹੀਂ ਹੋਣ ਦੇਵਾਂਗੇ ਉਸ ਦਾ ਪੂਰਿ ਰੋਧ ਕਰਾਂਗੇ ਔਰ ਹੁਸ਼ਿਆਰਪੁਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਪਿਆਸ਼ਾਪੁਰ ਦੇ ਵਿੱਚ ਬਿਲਕੁਲ ਇਹੋ ਜਿਹਾ ਮਾਹੌਲ ਨੂੰ ਖਰਾਬ ਅਸੀਂ ਸਾਰੇ ਬੈਠੇ ਹਾਂ ਖਰਾਬ ਨਹੀਂ ਹੋਣਾ ਮੈਂ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਉਹਨਾਂ ਦੀ ਕਾਲ ਨੂੰ ਅਸੀਂ ਉਹਦਾ ਵਿਰੋਧ ਕਰਕੇ 307 ਤੋੜਨ ਲਈ ਉਹਦੀ ਕੁਐਸਚਨ ਲਈ ਵੀ ਕੋਈ ਐਗਜ਼ਾਮ ਸਰ ਬਿਲਕੁਲ ਕੱਲ੍ਹ ਅਸੀਂ ਐਪਲੀਕੇਸ਼ਨ ਪਾਈ ਹੈ ਤੇ ਅਸੀਂ ਉਹਦੇ ਉੱਤੇ ਡੀਐਸਪੀ ਸਾਹਿਬ ਨੂੰ ਮਾਰਕ ਹੋ ਗਈ ਹੈ ਤੇ ਅਸੀਂ ਚਾਹਾਂਗੇ ਕਿ ਪ੍ਰਸ਼ਾਸਨ ਬਿਲਕੁਲ ਇੱਕ ਨਿਰਪੱਖ ਜਾਂਚ ਕਰਕੇ ਇਹ ਇਹਨੂੰ ਜੋ ਬਣਦੀਆਂ ਧਾਰਾਂ ਜਾਇਜ਼ ਬਣਦੀਆਂ ਧਾਰਾਂ ਉਹ ਲਗਾਵੇ ਵਿਕਾਸ ਸੰਸ ਭਗਵਾਨ ਵਾਲਮੀਕੀ ਧਰਮ ਰੱਖਿਆ ਸਮਿਤੀ ਤੋਂ ਪ੍ਰਧਾਨ ਸਾਡੀ ਇਹੀ ਬੇਨਤੀ ਹੈ ਮੇਰੇ ਤੋਂ ਪਹਿਲਾਂ ਜਿਹੜੇ ਸਾਡੇ ਆਗੂ ਤੁਹਾਨੂੰ ਸਾਰਾ ਮੈਟਰ ਦੱਸ ਚੁੱਕੇ ਆ ਅਸੀਂ ਕੱਲ ਐਸਐਸਪੀ ਸਾਹਿਬ ਨੂੰ ਵੀ ਮਿਲੇ ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਜਿਹੜਾ ਵੱਦਾ ਜੁਰਮ ਕੀਤਾ ਹੈ ਨਿਆਇਜ ਕੀਤਾ ਗਿਆ ਵਾ ਵੀ ਕਿਸੇ ਦੀ ਵੀ ਜਿਹੜੀ ਲਾਈਫ ਆ ਜ਼ਿੰਦਗੀ ਉਹ ਖਰਾਬ ਨਾ ਕੀਤੀ ਜਾਵੇ ਔਰ ਅਸੀਂ ਸਾਡਾ ਭਰਾ ਵਾ ਡਾਕਟਰ ਹਜੇ ਮਲ ਅਸੀਂ ਉਹਦੇ ਕੋਲ ਵੀ ਇਕੱਠੇ ਹੋ ਕੇ ਗਏ ਉਸ ਨੂੰ ਵੀ ਬੇਨਤੀ ਕੀਤੀ ਵੀ ਅਸੀਂ ਜਿਹੜਾ ਇਸ ਗੱਲ ਨੂੰ ਜ਼ਿਆਦਾ ਜਿਹੜਾ ਆਪਾਂ ਨੂੰ ਅੱਗ ਨਾ ਲਾਈਏ ਇਹਦੀ ਪਰ ਉਤੋਂ ਬਾਅਦ ਸਾਡੇ ਆਉਣ ਤੋਂ ਬਾਅਦ ਇਹੋ ਜਿਹੀ ਵੀਡੀਓ ਪਾਣੀ ਵੀ ਇਹ ਸ਼ਹਿਰ ਬੰਦ ਕਰਾਇਆ ਜਾਵਾਂਗੇ ਇਹ ਕੋਈ ਤਾਂ ਧਾਰਮਿਕ ਮੁੱਦਾ ਨਾ ਕੋਈ ਸਮਾਜਿਕ ਮੁੱਦਾ ਆਪਣੀ ਪਰਸਨਲ ਰੰਜਿਸ਼ੀ ਇੱਕੇ ਜਗ੍ਹਾ ਬੈਠ ਕੇ ਖਾਦਾ ਪੀਤਾ ਇੱਕੇ ਜਗ੍ਹਾ ਮੁਣਕੇ ਉੱਤੇ ਲੜਾਈ ਹੋ ਗਈ ਝਗੜਾ ਹੋ ਗਿਆ ਝਗੜੇ ਤੋਂ ਬਾਅਦ ਰਾਈ ਨਵੇਂ ਵੀ ਹੁੰਦੇ ਆ ਕਤਲਾਂ ਦੇ ਹੋ ਜਾਂਦੇ ਆ ਇਹ ਤਾਂ ਫੇਰ ਚਲੋ ਹੱਥੋ ਪਾਈ ਹੋਈ ਸੀ ਪਰ ਇਹ ਜੋ ਮੈਸੇਜ ਜਿਹੜਾ ਸ਼ਹਿਰ ਨੂੰ ਛੱਡਣਾ ਮੈਂ ਸਮਝਦਾ ਵੀ ਨਿੰਦਨਯੋਗ ਆ ਇਹੋ ਜੀ ਗੱਲ ਸ਼ਹਿਰ ਵਾਸੀਆਂ ਨੂੰ ਸਾਡੀ ਅਪੀਲ ਆ ਕੋਈ ਘਬਰਾਉਣ ਦੀ ਲੋੜ ਨਹੀਂ ਗਾ ਕੇ ਫੈਸਟੀਵਲ ਆ ਰਹੇ ਆ ਔਰ ਪ੍ਰਸ਼ਾਸਨ ਨੂੰ ਵੀ ਮੈਂ ਕਹਿਣਾ ਚਾਹਨਾ ਇਹੋ ਜਿਹੇ ਬੰਦਿਆਂ ਦੇ ਮਗਰ ਲੱਗ ਕੇ ਕਿਸੇ ਤੇ ਵੀ ਕੋਈ ਵੀ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ ਔਰ ਆਪ ਸਭ ਦੇ ਮਾਧਿਅਮ ਤੋਂ ਇੱਕ ਹੋਰ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹਨਾ ਵੀ ਇਹੋ ਜੀਆਂ ਧਮਕੀਆਂ ਜਿਹੜੀਆਂ ਇਹ ਦੇ ਕੇ ਡਰਾਉਂਦੇ ਹਨ ਜਿਹੜਾ ਅਸੀਂ ਤੁਹਾਡੇ ਨਾਲ ਖੜੇ ਹਾਂ ਸ਼ਹਿਰ ਸਾਡਾ ਵਾ ਸ਼ਹਿਰ ਦੇ ਲੋਕ ਸਾਡੇ ਆ ਅਸੀਂ ਉਹਨਾਂ ਦੇ ਆ ਉਹਨਾਂ ਨੂੰ ਸਾਡੀ ਬੇਨਤੀ ਆ ਵੀ ਕਿਸੇ ਨੂੰ ਵੀ ਕੋਈ ਘਬਰਾਹੰਦੀ ਲੋੜ ਨਹੀਂ ਹੈਗੀ ਧੰਨਵਾਦ ਜੈ ਭੀਮ